ਕਰਤਵਯ ਪੱਥ ਤੋਂ Punjab ਦੀ ਝਾਂਕੀ ਬਣੀ ਖਿੱਚ ਦਾ ਕੇਂਦਰ। Punjab ਦੀ ਝਾਂਕੀ 'ਚ ਸ਼ਰਧਾ ਦਾ ਰੰਗ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਹੱਥ ਹਿਲਾ ਕੇ ਕੀਤਾ ਸਵਾਗਤ। ਜੀ ਹਾਂ, Punjab ਦੀ ਝਾਂਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਰਹੀ। ਝਾਂਕੀ ਦੋ ਹਿੱਸਿਆਂ, ਟਰੈਕਟਰ ਅਤੇ ਟਰਾਲੀ ਦੇ ਵਿੱਚ ਸੀ। Punjab ਦੀ ਝਾਂਕੀ ਦਾ ਅਗਲਾ ਹਿੱਸਾ ਹੱਥ ਦੇ ਪ੍ਰਤੀਕ ਨੂੰ ਦਰਸਾਉਂਦਾ ਹੈ, ਜੋ ਕਿ ਅਧਿਆਤਮਿਕ ਆਭਾ ਦੇ ਨਾਲ ਇੱਕ ਮਾਨਵਤਾਵਾਦੀ ਅਤੇ ਹਮਦਰਦੀ ਭਰੇ ਦ੍ਰਿਸ਼ਟੀਕੋਣ ਨੂੰ ਦਰਸਾਉਂਦਾ ਹੈ। ਇਸ ਦੇ ਨਾਲ ਹੀ ਇਸ ਦੇ ਮੂਹਰਲੇ ਹਿੱਸੇ ਦੇ ਵਿੱਚ ਇੱਕ ਓਮਕਾਰ ਦਾ ਨਿਸ਼ਾਨ, ਜਿਸ ਨੂੰ ਘੁੰਮਦੇ ਹੋਏ ਦਿਖਾਇਆ ਗਿਆ। ਇਸ ਦੇ ਨਾਲ ਹੀ ਕੱਪੜੇ ਦਾ ਇੱਕ ਟੁਕੜਾ, ਜਿਸ ਤੇ ਹਿੰਦ ਦੀ ਚਾਦਰ ਦੀ ਉਕਾਰੀ ਹੋਈ ਲਿਖਤ ਹੈ, ਜੋ ਜ਼ੁਲਮ ਤੋਂ ਰਾਖੀ ਦੀ ਗੁਹਾਰ ਲਾਉਣ ਵਾਲਿਆਂ ਲਈ ਸੁਰੱਖਿਆ ਦਾ ਪ੍ਰਤੀਕ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਵਿੱਚ ਰਾਗੀ ਸਿੰਘ ਦੁਆਰਾ ਸ਼ਬਦ ਕੀਰਤਨ ਕੀਤੇ ਜਾਣ ਦੀ ਝਲਕ ਦੇਖਣ ਨੂੰ ਮਿਲੀ, ਜਿਸ ਦੇ ਪਿਛਲੇ ਹਿੱਸੇ ਦੇ ਵਿੱਚ ਖੰਡਾ ਸਾਹਿਬ ਦਾ ਨਿਸ਼ਾਨ ਹੈ, ਜੋ ਸਮੁੱਚੇ ਆਲੇ ਦੁਆਲੇ ਨੂੰ ਇੱਕ ਅਲੌਕਿਕ ਤੇ ਅਧਿਆਤਮਕ ਰੰਗਤਾ ਵਿੱਚ ਰੰਗਦਾ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਇੱਕ ਪਾਸੇ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਨੂੰ ਦਰਸਾਇਆ ਗਿਆ, ਜਿਸ ਨੂੰ ਨੌਵੇਂ ਸਿੱਖ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਥਾਨ ਵਜੋਂ ਜਾਣਿਆ ਜਾਂਦਾ ਹੈ। ਸਾਈਡ ਪੈਨਲ ਭਾਈ ਮਤੀ ਦਾਸ ਅਤੇ ਭਾਈ ਦਿਆਲਾ ਦੀ ਸ਼ਹਾਦਤ ਨੂੰ ਦਰਸਾਉਂਦਾ ਹੈ।
Tribute to the three hundred fiftieth year of martyrdom of Shri Guru Tegh Bahadur Sahib Ji, the ninth Sikh Guru, revered as Hind Di Chadar, the protector of human conscience, faith and freedom.
ਰਾਖਾ ਪ੍ਰਭ ਤਾ ਕਾ ਤਿਲਕ ਜੰਜੂ, ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੇ ਜਿਨ ਕਰੀ ਸੀਸ ਦਿਆ ਪਰ।
ਸਤੱਤਰਵੇਂ ਗਣਤੰਤਰ ਦਿਵਸ ਮੌਕੇ ਨੌਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਕਰਤਵਯ ਪੱਥ ਤੋਂ Punjab ਦੀ ਝਾਂਕੀ ਬਣੀ ਖਿੱਚ ਦਾ ਕੇਂਦਰ। Punjab ਦੀ ਝਾਂਕੀ 'ਚ ਸ਼ਰਧਾ ਦਾ ਰੰਗ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਹੱਥ ਹਿਲਾ ਕੇ ਕੀਤਾ ਸਵਾਗਤ। ਜੀ ਹਾਂ, Punjab ਦੀ ਝਾਂਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਰਹੀ। ਝਾਂਕੀ ਦੋ ਹਿੱਸਿਆਂ, ਟਰੈਕਟਰ ਅਤੇ ਟਰਾਲੀ ਦੇ ਵਿੱਚ ਸੀ। Punjab ਦੀ ਝਾਂਕੀ ਦਾ ਅਗਲਾ ਹਿੱਸਾ ਹੱਥ ਦੇ ਪ੍ਰਤੀਕ ਨੂੰ ਦਰਸਾਉਂਦਾ ਹੈ, ਜੋ ਕਿ ਅਧਿਆਤਮਿਕ ਆਭਾ ਦੇ ਨਾਲ ਇੱਕ ਮਾਨਵਤਾਵਾਦੀ ਅਤੇ ਹਮਦਰਦੀ ਭਰੇ ਦ੍ਰਿਸ਼ਟੀਕੋਣ ਨੂੰ ਦਰਸਾਉਂਦਾ ਹੈ। ਇਸ ਦੇ ਨਾਲ ਹੀ ਇਸ ਦੇ ਮੂਹਰਲੇ ਹਿੱਸੇ ਦੇ ਵਿੱਚ ਇੱਕ ਓਮਕਾਰ ਦਾ ਨਿਸ਼ਾਨ, ਜਿਸ ਨੂੰ ਘੁੰਮਦੇ ਹੋਏ ਦਿਖਾਇਆ ਗਿਆ। ਇਸ ਦੇ ਨਾਲ ਹੀ ਕੱਪੜੇ ਦਾ ਇੱਕ ਟੁਕੜਾ, ਜਿਸ ਤੇ ਹਿੰਦ ਦੀ ਚਾਦਰ ਦੀ ਉਕਾਰੀ ਹੋਈ ਲਿਖਤ ਹੈ, ਜੋ ਜ਼ੁਲਮ ਤੋਂ ਰਾਖੀ ਦੀ ਗੁਹਾਰ ਲਾਉਣ ਵਾਲਿਆਂ ਲਈ ਸੁਰੱਖਿਆ ਦਾ ਪ੍ਰਤੀਕ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਵਿੱਚ ਰਾਗੀ ਸਿੰਘ ਦੁਆਰਾ ਸ਼ਬਦ ਕੀਰਤਨ ਕੀਤੇ ਜਾਣ ਦੀ ਝਲਕ ਦੇਖਣ ਨੂੰ ਮਿਲੀ, ਜਿਸ ਦੇ ਪਿਛਲੇ ਹਿੱਸੇ ਦੇ ਵਿੱਚ ਖੰਡਾ ਸਾਹਿਬ ਦਾ ਨਿਸ਼ਾਨ ਹੈ, ਜੋ ਸਮੁੱਚੇ ਆਲੇ ਦੁਆਲੇ ਨੂੰ ਇੱਕ ਅਲੌਕਿਕ ਤੇ ਅਧਿਆਤਮਕ ਰੰਗਤਾ ਵਿੱਚ ਰੰਗਦਾ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਇੱਕ ਪਾਸੇ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਨੂੰ ਦਰਸਾਇਆ ਗਿਆ, ਜਿਸ ਨੂੰ ਨੌਵੇਂ ਸਿੱਖ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਥਾਨ ਵਜੋਂ ਜਾਣਿਆ ਜਾਂਦਾ ਹੈ। ਸਾਈਡ ਪੈਨਲ ਭਾਈ ਮਤੀ ਦਾਸ ਅਤੇ ਭਾਈ ਦਿਆਲਾ ਦੀ ਸ਼ਹਾਦਤ ਨੂੰ ਦਰਸਾਉਂਦਾ ਹੈ।
Tribute to the three fiftieth year of martyrdom of Sri Guru Tegh Bahadur Sahib Ji, the ninth Sikh Guru, revered as Hind Di Chadar, the protector of human conscience, faith and freedom.
ਰਾਖਾ ਪ੍ਰਭ ਤਾ ਕਾ ਤਿਲਕ ਜੰਜੂ, ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੇ ਜਿਨ ਕਰੀ ਸੀਸ ਦਿਆ ਪਰ।
ਸਤੱਤਰਵੇਂ ਗਣਤੰਤਰ ਦਿਵਸ ਮੌਕੇ ਨੌਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਕਰਤਵਯ ਪਥ ਤੋਂ Punjab ਦੀ ਝਾਂਕੀ ਬਣੀ ਖਿੱਚ ਦਾ ਕੇਂਦਰ। Punjab ਦੀ ਝਾਂਕੀ 'ਚ ਸ਼ਰਧਾ ਦਾ ਰੰਗ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਹੱਥ ਹਿਲਾ ਕੇ ਕੀਤਾ ਸਵਾਗਤ। ਜੀ ਹਾਂ, Punjab ਦੀ ਝਾਂਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਰਹੀ। ਝਾਂਕੀ ਦੋ ਹਿੱਸਿਆਂ, ਟਰੈਕਟਰ ਅਤੇ ਟਰਾਲੀ ਦੇ ਵਿੱਚ ਸੀ। Punjab ਦੀ ਝਾਂਕੀ ਦਾ ਅਗਲਾ ਹਿੱਸਾ ਹੱਥ ਦੇ ਪ੍ਰਤੀਕ ਨੂੰ ਦਰਸਾਉਂਦਾ ਹੈ, ਜੋ ਕਿ ਅਧਿਆਤਮਿਕ ਆਭਾ ਦੇ ਨਾਲ ਇੱਕ ਮਾਨਵਤਾਵਾਦੀ ਅਤੇ ਹਮਦਰਦੀ ਭਰੇ ਦ੍ਰਿਸ਼ਟੀਕੋਣ ਨੂੰ ਦਰਸਾਉਂਦਾ ਹੈ। ਇਸ ਦੇ ਨਾਲ ਹੀ ਇਸ ਦੇ ਮੂਹਰਲੇ ਹਿੱਸੇ ਦੇ ਵਿੱਚ ਇੱਕ ਓਮਕਾਰ ਦਾ ਨਿਸ਼ਾਨ, ਜਿਸ ਨੂੰ ਘੁੰਮਦੇ ਹੋਏ ਦਿਖਾਇਆ ਗਿਆ। ਇਸ ਦੇ ਨਾਲ ਹੀ ਕੱਪੜੇ ਦਾ ਇੱਕ ਟੁਕੜਾ, ਜਿਸ ਤੇ ਹਿੰਦ ਦੀ ਚਾਦਰ ਦੀ ਉਕਾਰੀ ਹੋਈ ਲਿਖਤ ਹੈ, ਜੋ ਜ਼ੁਲਮ ਤੋਂ ਰਾਖੀ ਦੀ ਗੁਹਾਰ ਲਾਉਣ ਵਾਲਿਆਂ ਲਈ ਸੁਰੱਖਿਆ ਦਾ ਪ੍ਰਤੀਕ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਵਿੱਚ ਰਾਗੀ ਸਿੰਘ ਦੁਆਰਾ ਸ਼ਬਦ ਕੀਰਤਨ ਕੀਤੇ ਜਾਣ ਦੀ ਝਲਕ ਦੇਖਣ ਨੂੰ ਮਿਲੀ, ਜਿਸ ਦੇ ਪਿਛਲੇ ਹਿੱਸੇ ਦੇ ਵਿੱਚ ਖੰਡਾ ਸਾਹਿਬ ਦਾ ਨਿਸ਼ਾਨ ਹੈ, ਜੋ ਸਮੁੱਚੇ ਆਲੇ ਦੁਆਲੇ ਨੂੰ ਇੱਕ ਅਲੌਕਿਕ ਤੇ ਅਧਿਆਤਮਕ ਰੰਗਤਾ ਵਿੱਚ ਰੰਗਦਾ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਇੱਕ ਪਾਸੇ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਨੂੰ ਦਰਸਾਇਆ ਗਿਆ, ਜਿਸ ਨੂੰ ਨੌਵੇਂ ਸਿੱਖ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਥਾਨ ਵਜੋਂ ਜਾਣਿਆ ਜਾਂਦਾ ਹੈ। ਸਾਈਡ ਪੈਨਲ ਭਾਈ ਮਤੀ ਦਾਸ ਅਤੇ ਭਾਈ ਦਿਆਲਾ ਦੀ ਸ਼ਹਾਦਤ ਨੂੰ ਦਰਸਾਉਂਦਾ ਹੈ।
Tribute to the three fiftieth year of martyrdom of Sri Guru Tegh Bahadur Sahib Ji, the ninth Sikh Guru, revered as Hind Di Chadar, the protector of human conscience, faith and freedom.
ਰਾਖਾ ਪ੍ਰਭ ਤਾ ਕਾ ਤਿਲਕ ਜੰਜੂ, ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੇ ਜਿਨ ਕਰੀ ਸੀਸ ਦਿਆ ਪਰ।
ਸਤੱਤਰਵੇਂ ਗਣਤੰਤਰ ਦਿਵਸ ਮੌਕੇ ਨੌਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਕਰਤਵਯ ਪਥ ਤੋਂ Punjab ਦੀ ਝਾਂਕੀ ਬਣੀ ਖਿੱਚ ਦਾ ਕੇਂਦਰ। Punjab ਦੀ ਝਾਂਕੀ 'ਚ ਸ਼ਰਧਾ ਦਾ ਰੰਗ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਹੱਥ ਹਿਲਾ ਕੇ ਕੀਤਾ ਸਵਾਗਤ। ਜੀ ਹਾਂ, Punjab ਦੀ ਝਾਂਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਰਹੀ। ਝਾਂਕੀ ਦੋ ਹਿੱਸਿਆਂ, ਟਰੈਕਟਰ ਅਤੇ ਟਰਾਲੀ ਦੇ ਵਿੱਚ ਸੀ। Punjab ਦੀ ਝਾਂਕੀ ਦਾ ਅਗਲਾ ਹਿੱਸਾ ਹੱਥ ਦੇ ਪ੍ਰਤੀਕ ਨੂੰ ਦਰਸਾਉਂਦਾ ਹੈ, ਜੋ ਕਿ ਅਧਿਆਤਮਿਕ ਆਭਾ ਦੇ ਨਾਲ ਇੱਕ ਮਾਨਵਤਾਵਾਦੀ ਅਤੇ ਹਮਦਰਦੀ ਭਰੇ ਦ੍ਰਿਸ਼ਟੀਕੋਣ ਨੂੰ ਦਰਸਾਉਂਦਾ ਹੈ। ਇਸ ਦੇ ਨਾਲ ਹੀ ਇਸ ਦੇ ਮੂਹਰਲੇ ਹਿੱਸੇ ਦੇ ਵਿੱਚ ਇੱਕ ਓਮਕਾਰ ਦਾ ਨਿਸ਼ਾਨ, ਜਿਸ ਨੂੰ ਘੁੰਮਦੇ ਹੋਏ ਦਿਖਾਇਆ ਗਿਆ। ਇਸ ਦੇ ਨਾਲ ਹੀ ਕੱਪੜੇ ਦਾ ਇੱਕ ਟੁਕੜਾ, ਜਿਸ ਤੇ ਹਿੰਦ ਦੀ ਚਾਦਰ ਦੀ ਉਕਾਰੀ ਹੋਈ ਲਿਖਤ ਹੈ, ਜੋ ਜ਼ੁਲਮ ਤੋਂ ਰਾਖੀ ਦੀ ਗੁਹਾਰ ਲਾਉਣ ਵਾਲਿਆਂ ਲਈ ਸੁਰੱਖਿਆ ਦਾ ਪ੍ਰਤੀਕ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਵਿੱਚ ਰਾਗੀ ਸਿੰਘ ਦੁਆਰਾ ਸ਼ਬਦ ਕੀਰਤਨ ਕੀਤੇ ਜਾਣ ਦੀ ਝਲਕ ਦੇਖਣ ਨੂੰ ਮਿਲੀ, ਜਿਸ ਦੇ ਪਿਛਲੇ ਹਿੱਸੇ ਦੇ ਵਿੱਚ ਖੰਡਾ ਸਾਹਿਬ ਦਾ ਨਿਸ਼ਾਨ ਹੈ, ਜੋ ਸਮੁੱਚੇ ਆਲੇ ਦੁਆਲੇ ਨੂੰ ਇੱਕ ਅਲੌਕਿਕ ਤੇ ਅਧਿਆਤਮਕ ਰੰਗਤਾ ਵਿੱਚ ਰੰਗਦਾ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਇੱਕ ਪਾਸੇ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਨੂੰ ਦਰਸਾਇਆ ਗਿਆ, ਜਿਸ ਨੂੰ ਨੌਵੇਂ ਸਿੱਖ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਥਾਨ ਵਜੋਂ ਜਾਣਿਆ ਜਾਂਦਾ ਹੈ। ਸਾਈਡ ਪੈਨਲ ਭਾਈ ਮਤੀ ਦਾਸ ਅਤੇ ਭਾਈ ਦਿਆਲਾ ਦੀ ਸ਼ਹਾਦਤ ਨੂੰ ਦਰਸਾਉਂਦਾ ਹੈ।
Tribute to the three fiftieth year of martyrdom of Sri Guru Tegh Bahadur Sahib Ji, the ninth Sikh Guru, revered as Hind Di Chadar, the protector of human conscience, faith and freedom.
ਰਾਖਾ ਪ੍ਰਭ ਤਾ ਕਾ ਤਿਲਕ ਜੰਜੂ, ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੇ ਜਿਨ ਕਰੀ ਸੀਸ ਦਿਆ ਪਰ।
ਸਤੱਤਰਵੇਂ ਗਣਤੰਤਰ ਦਿਵਸ ਮੌਕੇ ਨੌਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਕਰਤਵਯ ਪਥ ਤੋਂ Punjab ਦੀ ਝਾਂਕੀ ਬਣੀ ਖਿੱਚ ਦਾ ਕੇਂਦਰ। Punjab ਦੀ ਝਾਂਕੀ 'ਚ ਸ਼ਰਧਾ ਦਾ ਰੰਗ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਹੱਥ ਹਿਲਾ ਕੇ ਕੀਤਾ ਸਵਾਗਤ। ਜੀ ਹਾਂ, Punjab ਦੀ ਝਾਂਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਰਹੀ। ਝਾਂਕੀ ਦੋ ਹਿੱਸਿਆਂ, ਟਰੈਕਟਰ ਅਤੇ ਟਰਾਲੀ ਦੇ ਵਿੱਚ ਸੀ। Punjab ਦੀ ਝਾਂਕੀ ਦਾ ਅਗਲਾ ਹਿੱਸਾ ਹੱਥ ਦੇ ਪ੍ਰਤੀਕ ਨੂੰ ਦਰਸਾਉਂਦਾ ਹੈ, ਜੋ ਕਿ ਅਧਿਆਤਮਿਕ ਆਭਾ ਦੇ ਨਾਲ ਇੱਕ ਮਾਨਵਤਾਵਾਦੀ ਅਤੇ ਹਮਦਰਦੀ ਭਰੇ ਦ੍ਰਿਸ਼ਟੀਕੋਣ ਨੂੰ ਦਰਸਾਉਂਦਾ ਹੈ। ਇਸ ਦੇ ਨਾਲ ਹੀ ਇਸ ਦੇ ਮੂਹਰਲੇ ਹਿੱਸੇ ਦੇ ਵਿੱਚ ਇੱਕ ਓਮਕਾਰ ਦਾ ਨਿਸ਼ਾਨ, ਜਿਸ ਨੂੰ ਘੁੰਮਦੇ ਹੋਏ ਦਿਖਾਇਆ ਗਿਆ। ਇਸ ਦੇ ਨਾਲ ਹੀ ਕੱਪੜੇ ਦਾ ਇੱਕ ਟੁਕੜਾ, ਜਿਸ ਤੇ ਹਿੰਦ ਦੀ ਚਾਦਰ ਦੀ ਉਕਾਰੀ ਹੋਈ ਲਿਖਤ ਹੈ, ਜੋ ਜ਼ੁਲਮ ਤੋਂ ਰਾਖੀ ਦੀ ਗੁਹਾਰ ਲਾਉਣ ਵਾਲਿਆਂ ਲਈ ਸੁਰੱਖਿਆ ਦਾ ਪ੍ਰਤੀਕ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਵਿੱਚ ਰਾਗੀ ਸਿੰਘ ਦੁਆਰਾ ਸ਼ਬਦ ਕੀਰਤਨ ਕੀਤੇ ਜਾਣ ਦੀ ਝਲਕ ਦੇਖਣ ਨੂੰ ਮਿਲੀ, ਜਿਸ ਦੇ ਪਿਛਲੇ ਹਿੱਸੇ ਦੇ ਵਿੱਚ ਖੰਡਾ ਸਾਹਿਬ ਦਾ ਨਿਸ਼ਾਨ ਹੈ, ਜੋ ਸਮੁੱਚੇ ਆਲੇ ਦੁਆਲੇ ਨੂੰ ਇੱਕ ਅਲੌਕਿਕ ਤੇ ਅਧਿਆਤਮਕ ਰੰਗਤਾ ਵਿੱਚ ਰੰਗਦਾ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਇੱਕ ਪਾਸੇ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਨੂੰ ਦਰਸਾਇਆ ਗਿਆ, ਜਿਸ ਨੂੰ ਨੌਵੇਂ ਸਿੱਖ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਥਾਨ ਵਜੋਂ ਜਾਣਿਆ ਜਾਂਦਾ ਹੈ। ਸਾਈਡ ਪੈਨਲ ਭਾਈ ਮਤੀ ਦਾਸ ਅਤੇ ਭਾਈ ਦਿਆਲਾ ਦੀ ਸ਼ਹਾਦਤ ਨੂੰ ਦਰਸਾਉਂਦਾ ਹੈ।
Tribute to the three fiftieth year of martyrdom of Sri Guru Tegh Bahadur Sahib Ji, the ninth Sikh Guru, revered as Hind Di Chadar, the protector of human conscience, faith and freedom.
ਰਾਖਾ ਪ੍ਰਭ ਤਾ ਕਾ ਤਿਲਕ ਜੰਜੂ, ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੇ ਜਿਨ ਕਰੀ ਸੀਸ ਦਿਆ ਪਰ।
ਸਤੱਤਰਵੇਂ ਗਣਤੰਤਰ ਦਿਵਸ ਮੌਕੇ ਨੌਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਕਰਤਵਯ ਪਥ ਤੋਂ Punjab ਦੀ ਝਾਂਕੀ ਬਣੀ ਖਿੱਚ ਦਾ ਕੇਂਦਰ। Punjab ਦੀ ਝਾਂਕੀ 'ਚ ਸ਼ਰਧਾ ਦਾ ਰੰਗ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਹੱਥ ਹਿਲਾ ਕੇ ਕੀਤਾ ਸਵਾਗਤ। ਜੀ ਹਾਂ, Punjab ਦੀ ਝਾਂਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਰਹੀ। ਝਾਂਕੀ ਦੋ ਹਿੱਸਿਆਂ, ਟਰੈਕਟਰ ਅਤੇ ਟਰਾਲੀ ਦੇ ਵਿੱਚ ਸੀ। Punjab ਦੀ ਝਾਂਕੀ ਦਾ ਅਗਲਾ ਹਿੱਸਾ ਹੱਥ ਦੇ ਪ੍ਰਤੀਕ ਨੂੰ ਦਰਸਾਉਂਦਾ ਹੈ, ਜੋ ਕਿ ਅਧਿਆਤਮਿਕ ਆਭਾ ਦੇ ਨਾਲ ਇੱਕ ਮਾਨਵਤਾਵਾਦੀ ਅਤੇ ਹਮਦਰਦੀ ਭਰੇ ਦ੍ਰਿਸ਼ਟੀਕੋਣ ਨੂੰ ਦਰਸਾਉਂਦਾ ਹੈ।
ਇਸ ਦੇ ਨਾਲ ਹੀ ਇਸ ਦੇ ਮੂਹਰਲੇ ਹਿੱਸੇ ਦੇ ਵਿੱਚ ਇੱਕ ਓਮਕਾਰ ਦਾ ਨਿਸ਼ਾਨ, ਜਿਸ ਨੂੰ ਘੁੰਮਦੇ ਹੋਏ ਦਿਖਾਇਆ ਗਿਆ। ਇਸ ਦੇ ਨਾਲ ਹੀ ਕੱਪੜੇ ਦਾ ਇੱਕ ਟੁਕੜਾ, ਜਿਸ ਤੇ ਹਿੰਦ ਦੀ ਚਾਦਰ ਦੀ ਉਕਾਰੀ ਹੋਈ ਲਿਖਤ ਹੈ, ਜੋ ਜ਼ੁਲਮ ਤੋਂ ਰਾਖੀ ਦੀ ਗੁਹਾਰ ਲਾਉਣ ਵਾਲਿਆਂ ਲਈ ਸੁਰੱਖਿਆ ਦਾ ਪ੍ਰਤੀਕ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਵਿੱਚ ਰਾਗੀ ਸਿੰਘ ਦੁਆਰਾ ਸ਼ਬਦ ਕੀਰਤਨ ਕੀਤੇ ਜਾਣ ਦੀ ਝਲਕ ਦੇਖਣ ਨੂੰ ਮਿਲੀ, ਜਿਸ ਦੇ ਪਿਛਲੇ ਹਿੱਸੇ ਦੇ ਵਿੱਚ ਖੰਡਾ ਸਾਹਿਬ ਦਾ ਨਿਸ਼ਾਨ ਹੈ, ਜੋ ਸਮੁੱਚੇ ਆਲੇ ਦੁਆਲੇ ਨੂੰ ਇੱਕ ਅਲੌਕਿਕ ਤੇ ਅਧਿਆਤਮਕ ਰੰਗਤਾ ਵਿੱਚ ਰੰਗਦਾ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਇੱਕ ਪਾਸੇ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਨੂੰ ਦਰਸਾਇਆ ਗਿਆ, ਜਿਸ ਨੂੰ ਨੌਵੇਂ ਸਿੱਖ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਥਾਨ ਵਜੋਂ ਜਾਣਿਆ ਜਾਂਦਾ ਹੈ। ਸਾਈਡ ਪੈਨਲ ਭਾਈ ਮਤੀ ਦਾਸ ਅਤੇ ਭਾਈ ਦਿਆਲਾ ਦੀ ਸ਼ਹਾਦਤ ਨੂੰ ਦਰਸਾਉਂਦਾ ਹੈ।
Tribute to the three fiftieth year of martyrdom of Sri Guru Tegh Bahadur Sahib Ji, the ninth Sikh Guru, revered as Hind Di Chadar, the protector of human conscience, faith and freedom.
ਰਾਖਾ ਪ੍ਰਭ ਤਾ ਕਾ ਤਿਲਕ ਜੰਜੂ, ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੇ ਜਿਨ ਕਰੀ ਸੀਸ ਦਿਆ ਪਰ।
ਸਤੱਤਰਵੇਂ ਗਣਤੰਤਰ ਦਿਵਸ ਮੌਕੇ ਨੌਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਕਰਤਵਯ ਪਥ ਤੋਂ Punjab ਦੀ ਝਾਂਕੀ ਬਣੀ ਖਿੱਚ ਦਾ ਕੇਂਦਰ। Punjab ਦੀ ਝਾਂਕੀ 'ਚ ਸ਼ਰਧਾ ਦਾ ਰੰਗ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਹੱਥ ਹਿਲਾ ਕੇ ਕੀਤਾ ਸਵਾਗਤ। ਜੀ ਹਾਂ, Punjab ਦੀ ਝਾਂਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਰਹੀ। ਝਾਂਕੀ ਦੋ ਹਿੱਸਿਆਂ, ਟਰੈਕਟਰ ਅਤੇ ਟਰਾਲੀ ਦੇ ਵਿੱਚ ਸੀ। Punjab ਦੀ ਝਾਂਕੀ ਦਾ ਅਗਲਾ ਹਿੱਸਾ ਹੱਥ ਦੇ ਪ੍ਰਤੀਕ ਨੂੰ ਦਰਸਾਉਂਦਾ ਹੈ, ਜੋ ਕਿ ਅਧਿਆਤਮਿਕ ਆਭਾ ਦੇ ਨਾਲ ਇੱਕ ਮਾਨਵਤਾਵਾਦੀ ਅਤੇ ਹਮਦਰਦੀ ਭਰੇ ਦ੍ਰਿਸ਼ਟੀਕੋਣ ਨੂੰ ਦਰਸਾਉਂਦਾ ਹੈ। ਇਸ ਦੇ ਨਾਲ ਹੀ ਇਸ ਦੇ ਮੂਹਰਲੇ ਹਿੱਸੇ ਦੇ ਵਿੱਚ ਇੱਕ ਓਮਕਾਰ ਦਾ ਨਿਸ਼ਾਨ, ਜਿਸ ਨੂੰ ਘੁੰਮਦੇ ਹੋਏ ਦਿਖਾਇਆ ਗਿਆ। ਇਸ ਦੇ ਨਾਲ ਹੀ ਕੱਪੜੇ ਦਾ ਇੱਕ ਟੁਕੜਾ, ਜਿਸ ਤੇ ਹਿੰਦ ਦੀ ਚਾਦਰ ਦੀ ਉਕਾਰੀ ਹੋਈ ਲਿਖਤ ਹੈ, ਜੋ ਜ਼ੁਲਮ ਤੋਂ ਰਾਖੀ ਦੀ ਗੁਹਾਰ ਲਾਉਣ ਵਾਲਿਆਂ ਲਈ ਸੁਰੱਖਿਆ ਦਾ ਪ੍ਰਤੀਕ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਵਿੱਚ ਰਾਗੀ ਸਿੰਘ ਦੁਆਰਾ ਸ਼ਬਦ ਕੀਰਤਨ ਕੀਤੇ ਜਾਣ ਦੀ ਝਲਕ ਦੇਖਣ ਨੂੰ ਮਿਲੀ, ਜਿਸ ਦੇ ਪਿਛਲੇ ਹਿੱਸੇ ਦੇ ਵਿੱਚ ਖੰਡਾ ਸਾਹਿਬ ਦਾ ਨਿਸ਼ਾਨ ਹੈ, ਜੋ ਸਮੁੱਚੇ ਆਲੇ ਦੁਆਲੇ ਨੂੰ ਇੱਕ ਅਲੌਕਿਕ ਤੇ ਅਧਿਆਤਮਕ ਰੰਗਤਾ ਵਿੱਚ ਰੰਗਦਾ ਹੈ। ਝਾਂਕੀ ਦੇ ਪਿਛਲੇ ਹਿੱਸੇ ਦੇ ਇੱਕ ਪਾਸੇ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਨੂੰ ਦਰਸਾਇਆ ਗਿਆ, ਜਿਸ ਨੂੰ ਨੌਵੇਂ ਸਿੱਖ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਥਾਨ ਵਜੋਂ ਜਾਣਿਆ ਜਾਂਦਾ ਹੈ। ਸਾਈਡ ਪੈਨਲ ਭਾਈ ਮਤੀ ਦਾਸ ਅਤੇ ਭਾਈ ਦਿਆਲਾ ਦੀ ਸ਼ਹਾਦਤ ਨੂੰ ਦਰਸਾਉਂਦਾ ਹੈ।
Tribute to the three hundred fiftieth year of martyrdom of Sri Guru Tegh Bahadur Sahib Ji, the ninth Sikh Guru, revered as Hind Di Chadar, the protector of human conscience, faith and freedom.
ਰਾਖਾ ਪ੍ਰਭ ਤਾ ਕਾ ਤਿਲਕ ਜੰਜੂ, ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੇ ਜਿਨ ਕਰੀ ਸੀਸ ਦਿਆ ਪਰ।
ਸਤੱਤਰਵੇਂ ਗਣਤੰਤਰ ਦਿਵਸ ਮੌਕੇ ਨੌਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਕਰਤਵਯ ਪਥ ਤੋਂ Punjab ਦੀ ਝਾਂਕੀ ਬਣੀ ਖਿੱਚ ਦਾ ਕੇਂਦਰ। Punjab ਦੀ ਝਾਂਕੀ 'ਚ ਸ਼ਰਧਾ ਦਾ ਰੰਗ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਹੱਥ ਹਿਲਾ ਕੇ ਕੀਤਾ ਸਵਾਗਤ। ਜੀ ਹਾਂ, Punjab ਦੀ ਝਾਂਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਰਹੀ। ਝਾਂਕੀ ਦੋ ਹਿੱਸਿਆਂ, ਟਰੈਕਟਰ ਅਤੇ ਟਰਾਲੀ ਦੇ ਵਿੱਚ ਸੀ। Punjab ਦੀ ਝਾਂਕੀ ਦਾ ਅਗਲਾ ਹਿੱਸਾ ਹੱਥ ਦੇ ਪ੍ਰਤੀਕ ਨੂੰ ਦਰਸਾਉਂਦਾ ਹੈ, ਜੋ ਕਿ ਅਧਿਆਤਮਿਕ ਆਭਾ ਦੇ ਨਾਲ ਇੱਕ ਮਾਨਵਤਾਵਾਦੀ ਅਤੇ ਹਮਦਰਦੀ।